ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਦੇ ਕੋਲੋਂ 4 ਚੋਰੀ ਦੇ ਮੋਟਰਸਾਈਕਲ ਤੇ ਖੇਤਾਂ ਦੇ ਵਿੱਚੋਂ ਚੁਰਾਇਆ ਹੋਇਆ ਸਮਾਨ ਬਰਾਮਦ ਹੁੰਦਾ ਹੈ। ਦਰਅਸਲ ਇਸ ਬਾਬਤ ਜਾਣਕਾਰੀ ਦਿੰਦਿਆਂ ਪੁਲਿਸ ਕਪਤਾਨ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਚੋਰਾਂ ਤੇ ਸ਼ਰਾਰਤੀ ਅਨਸਰਾਂ ਖਿਲਾਫ ਕਾਰਵਾਈ ਕਰਦਿਆਂ ਹੋਇਆ ਇੱਥੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਸ ਦੇ ਕਬਜ਼ੇ ਦੇ ਵਿੱਚੋਂ ਮੋਟਰਸਾਈਕਲ ਬਰਾਮਦ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਚਾਰ ਮੋਟਰਸਾਈਕਲ ਇਸ ਵਿਅਕਤੀ ਦੇ ਕਬਜ਼ੇ ਦੇ ਵਿੱਚੋਂ ਬਰਾਮਦ ਕੀਤੇ ਗਏ ਨੇ ਤੇ ਇਸ ਦੇ ਨਾਲ ਮੋਟਰ ਤੇ ਹੋਰ ਸਮਾਨ ਵੀ ਬਰਾਮਦ ਹੁੰਦਾ ਹੈ। ਖੇਤਾਂ ਦੇ ਵਿੱਚੋਂ ਚੋਰੀ ਕੀਤਾ ਗਿਆ ਸਮਾਨ ਇਸ ਦੇ ਕੋਲੋਂ ਬਰਾਮਦ ਕੀਤਾ ਗਿਆ। ਇਸ ਦੇ ਕੋਲੋਂ ਚਾਰ ਮੋਟਰਸਾਈਕਲ, ਇਸ ਦੇ ਨਾਲ ਇੱਕ ਮੋਟਰਸਾਈਕਲ ਦੀ ਚੇਸੀ, ਦੋ ਮੋਟਰ ਟਿਊਬਵੈਲ ਤੇ ਤਿੰਨ ਮੋਟਰ ਬਾਡੀ ਤਾਰ ਸਹਿਤ ਹੋਰ ਵੀ ਬਹੁਤ ਸਾਰਾ ਸਮਾਨ ਬਰਾਮਦ ਹੁੰਦਾ ਹੈ। ਤਾਂ ਇਸ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਡਾਕਟਰ ਪ੍ਰਗਿਆ ਜੈਨ ਐਸਐਸਪੀ ਫਾਜ਼ਿਲਕਾ ਦੀ ਰਹਿਨੁਮਾਈ ਦੇ ਹੇਠ ਚੋਰੀਆਂ ਠੱਲ ਪਾਉਣ ਵਾਸਤੇ ਪੂਰੀ ਸਾਡੀ ਟੀਮ ਤਤਪਰ ਹੈਗੀ ਹੈ, ਜਿਹਦੇ ਵਿੱਚ ਇੱਕ ਦੋਸ਼ੀ ਚੋਰ ਨੂੰ ਫੜ ਕੇ ਲਿਆਂਦਾ ਹੈਗਾ, ਮੁਕੱਦਮਾ ਦਰਜ ਹੋ ਗਿਆ, ਜਿਹਦੇ ਕੋਲੋਂ ਚਾਰ ਮੋਟਰਸਾਈਕਲਾਂ ਦੀ ਰਿਕਵਰੀ ਕੀਤੀ ਗਈ ਹੈਗੀ ਹੈ। ਅੱਗੇ ਵੀ ਹੋਰ ਵੀ ਉਹਦੇ ਤੋਂ ਆਸ ਹੈ ਕਿ ਹੋਰ ਜਿਹੜੀ ਹੈਗੀ ਹੈ ਚੋਰੀਆਂ ਦੀ ਟਰੇਸ ਹੋਣਗੀ।
ਸਰ, ਬਾਈਕ ਤੋਂ ਇਲਾਵਾ ਵੀ ਕੁਝ ਹੋਰ ਬਰਾਮਦ ਹੋਇਆ?
ਬਾਈਕ ਤੋਂ ਇਲਾਵਾ ਜਿਵੇਂ ਉਹ ਮੋਟਰਸਾਈਕਲ ਜਾ ਕੇ ਉਹਦੇ ਕੁਝ ਪਾਰਟਸ ਨੂੰ ਤੋੜਦਾ ਭੰਨਦਾ ਸੀਗਾ, ਉਹਦੇ ਵਿੱਚ ਇੱਕ ਗ੍ਰਾਈਂਡਰ, ਇੱਕ ਆਰੀ ਵਗੈਰਾ ਉਹ ਵੀ ਬਰਾਮਦ ਹੋਈ, ਕੁਝ ਪਾਰਟਸ ਮਿਲੇ ਹੈਗੇ ਨੇ।
ਨਹੀਂ, ਕੁਝ ਇਹ ਪਤਾ ਲੱਗਿਆ ਵੀ ਕਿਸ ਤਰ੍ਹਾਂ ਦਾ ਕਰਦੇ ਕੀ ਸੀ, ਬਾਅਦ ਚ ਵੇਚਦੇ ਸੀ, ਕਿਵੇਂ ਵੇਚਦੇ ਸੀ?
ਵੇਚਦੇ ਸੀਗੇ ਅੱਗੇ, ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ।
ਸੱਟ ਕੇ ਵੇਚਦੇ ਸੀ, ਜਿਵੇਂ ਤੁਸੀਂ ਕਹਿ ਰਹੇ ਹੋ ਗ੍ਰਾਈਂਡਰ ਮਿਲੇ?
ਕੁਝ ਤਾਂ ਪ੍ਰੋਪਰ ਪੂਰੇ ਦੇ ਪੂਰੇ ਬਾਹਰਲੇ ਮਤਲਬ ਅੱਗੇ ਵੇਚ ਦਿੰਦੇ ਸੀਗੇ, ਕੁਝ ਨੂੰ ਜੇ ਇੱਥੇ ਕਿਤੇ ਚਲਾਉਂਦੇ ਸੀਗੇ ਉਹਨੂੰ ਪਾਰਟਸ ਦੇ ਵਿੱਚ ਵੇਚ ਦਿੰਦੇ ਸੀ।
ਸਰ, ਕਿੰਨੇ ਮੋਟਰਸਾਈਕਲ ਜਿਹੜੇ ਬਰਾਮਦ ਹੋਏ, ਸਮਾਨ ਕੀ ਕੀ ਹੋਰ ਬਰਾਮਦ ਹੋਇਆ ਜੀ ਇਹਨਾਂ ਦਾ?
ਚਾਰ ਮੋਟਰਸਾਈਕਲ ਤੇ ਕੁਝ ਪਾਰਟਸ ਵੀ ਹੈਗੇ ਨੇ।
ਬੰਦਾ ਕੌਣ ਹੈ ਜੀ ਜਿਹਨੂੰ ਗ੍ਰਿਫਤਾਰ ਕੀਤਾ ਗਿਆ ਜੀ?
ਇਹਦਾ ਨਾਮ ਅਨਮੋਲ ਸਿੰਘ ਹੈਗਾ।
ਰਹਿਣ ਵਾਲਾ ਜੀ?
ਇਹ ਅੰਨੀ ਦਿੱਲੀ ਤੇ ਰਹਿਣਾ।
ਕੋਈ ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਦੇ?
ਨਹੀਂ, ਇਹਨਾਂ ਤੇ ਪਹਿਲਾ ਮਾਮਲਾ ਨਹੀਂ ਦਰਜ, ਕੁਝ ਆ ਰਹੀ ਸੀਗੀ ਇਹਦੇ ਬਾਰੇ ਇਨਪੁਟ ਤੇ ਉਸੇ ਬਿਹਾਫ ਤੇ ਹੀ ਕਾਰਵਾਈ।
ਗ੍ਰਿਫਤਾਰ ਕਿਵੇਂ ਹੋਇਆ ਸਰ?
ਪੂਰੇ ਏਰੀਆ ਦੇ ਵਿੱਚ ਸਾਡੀ ਇੱਕ ਟੀਮ ਬਣੀ ਹੋਈ ਹੈ, ਚੱਲ ਰਹੀ ਹੈਗੀ। ਅੱਜ ਇਨਫੋਰਮੇਸ਼ਨ ਆਈ ਸੀਗੀ ਵੀ ਅਨਮੋਲ ਨਾਂ ਦਾ ਬੰਦਾ ਜਿਹੜਾ ਚੋਰੀਆਂ ਕਰਦਾ ਹੈਗਾ, ਅੱਜ ਉਹ ਰੰਗੇ ਹੱਥੀਂ ਕਾਬੂ ਆ ਸਕਦਾ, ਉਹਦੇ ਕੋਲ ਮੋਟਰਸਾਈਕਲ ਹੈ।
ਕਹਿੰਦੇ ਇਕੱਲੇ ਕੋਲ ਚਾਰ ਮੋਟਰਸਾਈਕਲ ਮਿਲੇ?
ਬਿਲਕੁਲ ਜੀ।
ਹੋਰ ਵੀ ਸਾਥੀ ਹੈ ਸਰ, ਪਤਾ ਕਰ ਰਹੇ ਹੋ?
ਇੱਕ ਮੌਕੇ ਤੇ ਰਿਕਵਰ ਤੇ ਤਿੰਨ ਉਹਨੇ ਬਾਅਦ ਚ ਰਿਕਵਰ ਕਰਵਾਏ ਹੈ।
ਸਰ, ਇਹਨੇ ਦੱਸਿਆ ਕਿ ਹੁਣ ਤੱਕ ਕਿੰਨੇ ਕੁ ਮੋਟਰਸਾਈਕਲ ਜਿਹੜੇ ਇਹ ਚੋਰੀ ਕਰ ਚੁੱਕੇ ਆ ਜੀ?
ਫਿਲਹਾਲ ਇੱਥੋਂ ਤੱਕ ਹੀ ਹੈਗਾ, ਅੱਗੇ ਹੁਣ ਪ੍ਰੋਸੀਡ ਚੱਲ ਰਹੀ ਹੈਗੀ, ਕਾਰਵਾਈ ਚੱਲ ਰਹੀ ਹੈ।
ਕੋਈ ਸਾਥੀ ਵੀ ਨਾਲ ਆਏ ਜਾਂ ਅਕੇਲਾ ਹੀ ਚੋਰੀ ਕਰਦੇ ਹਨ ਸਰ?
ਨਹੀਂ, ਫਿਲਹਾਲ ਅਜੇ FIR ਦਰਜ ਹੋ ਗਈ, ਉਹਦੇ ਵਿੱਚ ਅੱਗੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਪਿਛੋਕੜ ਕਿਸ ਤਰ੍ਹਾਂ ਦਾ ਜੀ ਇਸ ਮੁੰਡੇ ਦਾ ਜੀ?
ਇਹ ਜਿੱਦਾਂ ਇਹਨਾਂ ਦੇ ਡੈਡੀ ਤੇ ਵੀ ਮੁਕੱਦਮਾ ਹੈਗਾ, ਉਹ ਵੀ ਜੇਲ੍ਹ ਦੇ ਅੰਦਰ ਹੈਗਾ, ਜੋਨੀ ਤੇ ਮੁਕੱਦਮਾ ਹੈ।
ਇਹ ਪਤਾ ਲੱਗਿਆ ਕਿ ਹੁਣ ਤੱਕ ਕਿੱਥੇ ਜਾ ਕੇ ਵੇਚਦੇ ਸੀਗੇ, ਕਿਵੇਂ ਵੇਚਦਾ ਸੀਗਾ, ਕੀ ਕੀ ਕਿੱਦਾਂ ਇਹ ਸਾਰਾ?
ਜਿੱਦਾਂ ਇੱਥੋਂ ਚੋਰੀਆਂ ਕਰਦਾ ਸੀ, ਇਹ ਜਿਹੜੇ ਇਹਨਾਂ ਦੇ ਨਾਲ ਦੇ ਪੱਟ ਸੀਗੇ, ਉਹ ਜਿੱਦਾਂ ਜਲਾਲਾਬਾਦ ਹੋ ਗਿਆ, ਅਬੋਹਰ ਹੋ ਗਿਆ, ਮਲੋਟ ਹੋ ਗਿਆ, ਇਧਰ ਇਲਾਕਿਆਂ ਵਿੱਚ ਵੇਚਦੇ ਸੀ।
ਕੁਝ ਇਹਨਾਂ ਨੇ ਇਹ ਦੱਸਿਆ ਵੀ ਚੋਰੀ ਕਰਦੇ ਕਿਵੇਂ ਸੀ, ਮਤਲਬ ਮੋਟਰਸਾਈਕਲ ਕਿਵੇਂ ਚੋਰੀ ਕਰਦੇ ਸੀ?
ਇਹ ਜਿੱਦਾਂ ਇਹ ਇਹਨਾਂ ਦੱਸਿਆ ਹੈ, ਮੋਡਸ ਆਪਰੈਂਡੀ ਇਹ ਸੀਗੀ ਤੇ ਇੱਕ ਨੂੰ ਉਹਨੂੰ ਪਿੱਛੇ ਕਿਤੇ ਖੜਵਾ ਦਿੰਦੇ, ਰੈਕੀ ਕਰਕੇ, ਪ੍ਰੋਪਰ ਰੈਕੀ ਕਰਨ ਤੋਂ ਬਾਅਦ ਹੀ ਚੱਕਦੇ ਸੀਗੇ।
ਇਹ ਤਾਲਾ ਤੋੜਦੇ ਸੀਗੇ, ਚਾਬੀ ਲਾ ਕੇ ਚੱਕਦੇ ਸੀਗੇ?
ਸਰ, ਆਉਣ ਵਾਲੇ
ਦੋਨੋਂ ਤਰੀਕੇ ਨਾਲ, ਤਾਲਾ ਵੀ ਤੋੜ ਲੈਂਦੇ ਸੀਗੇ ਤੇ ਚਾਬੀ ਵੀ ਲਾਉਂਦੇ ਸੀ। ਚਾਬੀਆਂ ਵੀ ਇਹਨਾਂ ਕੋਲ ਕੁਝ ਬਰਾਮਦ ਹੋਈਆਂ। ਸਰ, ਚੋਰੀ ਦੀ ਵਾਰਦਾਤ ਦੇ ਵਿੱਚ ਹੋਊਗਾ, ਚਾਹੇ ਉਹ ਚੋਰੀ ਕਰਨ ਦੇ ਵਿੱਚ ਹੈਗੇ, ਚਾਹੇ ਉਹ ਖਰੀਦਦਾਰ ਕਰਦਾ, ਖਰੀਦੀ ਕਰਦਾ ਹੈਗਾ, ਸਾਰਿਆਂ ਨੂੰ ਵਿੱਚ ਕਵਰ।